ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਇਹ ਦੱਸਣ 'ਚ ਮਾਣ ਮਹਿਸੂਸ ਹੋ ਰਿਹਾ ਹੈ, ਖੁਸ਼ੀ ਹੋ ਰਹੀ ਹੈ ਕਿ ਪੰਜਾਬ ਸਰਕਾਰ ਵੱਲੋਂ, ਜਿਸ ਨੂੰ ਆਪਾਂ ਸਗਨ ਸਕੀਮ ਕਹਿੰਦੇ ਆ, ਆਸ਼ੀਰਵਾਦ ਸਕੀਮ ਦੇ ਤਹਿਤ ਪਹਿਲਾਂ ਤੀਹ ਦਿਨ ਦੇ ਵਿੱਚ ਜਿਹੜਾ ਅਸੀਂ ਆਪਦੇ ਪੇਪਰ ਫਾਈਲ ਕਰਨੇ ਸੀ, ਗਰੀਬ ਸਾਡੇ ਲੋਕ ਸੀ, ਅਨਪੜ੍ਹ ਸੀ, ਉਹਨਾਂ ਨੂੰ ਕਈ ਵਾਰੀ ਸਮਾਂ ਵੱਧ ਲੱਗ ਜਾਂਦਾ ਸੀ। ਤਾਂ ਪੰਦਰਾਂ ਦੋ ਪੱਚੀ ਨੂੰ ਮੈਂ ਸਵਾਲ ਵਿਧਾਨ ਸਭਾ 'ਚ ਰੱਖਿਆ ਸੀ ਔਰ ਅੱਜ ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਕੈਬਨਿਟ ਮੰਤਰੀ ਬਲਜੀਤ ਕੌਰ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਹ ਜਿਹੜਾ ਤੀਹ ਦਿਨ ਦਾ ਸਮਾਂ ਸੀ, ਉਹਨੂੰ ਵਧਾ ਕੇ ਸੱਠ ਦਿਨ ਕਰ ਦਿੱਤਾ ਗਿਆ ਹੈ। ਹੁਣ ਜਿਹੜੇ ਵੀ ਸਾਡੇ ਕੋਈ ਲਾਭਪਾਤਰੀ ਰਹਿ ਜਾਂਦੇ ਸੀ, ਉਹਨਾਂ ਦੇ ਲਈ ਇਹ ਬੜਾ ਸੌਖਾ ਹੋਊਗਾ ਔਰ ਆਪਦੇ ਜੋ ਸਰਕਾਰ ਵੱਲੋਂ ਸਗਨ ਸਕੀਮ ਦਿੱਤੀ ਜਾ ਰਹੀ ਹੈ, ਉਹ ਸਗਨ ਸਕੀਮ ਦਾ ਲਾਹਾ ਲੈ ਸਕਣਗੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਅਹ ਮੰਤਰੀ ਸਾਹਿਬ ਦਾ ਔਰ ਤੁਹਾਡਾ ਸਾਰਿਆਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮੇਰੇ ਧਿਆਨ 'ਚ ਤੁਸੀਂ ਲਿਆਂਦਾ ਸੀ, ਗਰੀਬ ਲੋਕਾਂ ਨੇ ਲਿਆਂਦਾ ਸੀ ਕਿ ਸਾਡੇ ਜਿਹੜੇ ਹੈ ਸਗਨ ਦੇ ਪੈਸੇ ਨਹੀਂ ਆਉਂਦੇ, ਤਾਂ ਕਈ ਵਾਰੀ ਪਤਾ ਕਰੀਦਾ ਸੀ ਕਿ ਉਹ ਲੇਟ ਹੋਏ ਆ। ਸੋ ਇਸ ਵਾਸਤੇ ਤੁਹਾਡਾ ਸੁਝਾਅ, ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਨੋਰਥ ਹੈ ਕਿ ਹਰ ਇੱਕ ਬੰਦੇ ਦਾ ਦੁੱਖ ਹੈ ਜਿਹੜਾ, ਉਹ ਸਰਕਾਰ ਸੁਣੇ ਤੇ ਉਹਦਾ ਹੱਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।